G K vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਨ੍ਹਾਂ ਵੀਵਰਸ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤਾਂ ਕਿ ਸਾਡਾ ਹੌਸਲਾ ਵੱਧ ਸਕੇ ਤੇ ਅਸੀਂ ਚੰਗੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਪਿੰਡ ਦੀਆਂ ਗਲੀਆਂ ਵਿੱਚ ਜ਼ਿੰਦਗੀ ਆਪਣੇ ਰੰਗ ਵਿੱਚ ਰੁੱਝੀ ਹੋਈ ਸੀ। ਬਾਜ਼ਾਰਾਂ ਵਿੱਚ ਰੌਣਕ ਲੱਗੀ ਹੋਈ ਸੀ। ਦੁਕਾਨਦਾਰ ਆਪਣੀਆਂ ਦੁਕਾਨਾਂ ਤੇ ਖੜ੍ਹੇ ਆਵਾਜ਼ਾਂ ਮਾਰ ਰਹੇ ਸੀ। ਬੱਚੇ ਆਪਣੀਆਂ ਖੇਡਾਂ ਵਿੱਚ ਮਸਤ ਸੀ ਤੇ ਮਜ਼ਦੂਰ ਆਪਣੇ ਕੰਮਕਾਰਾਂ ਵਿੱਚ ਲੱਗੇ ਹੋਏ ਸਨ। ਇਹਨਾਂ ਮਜ਼ਦੂਰਾਂ ਵਿੱਚ ਇੱਕ ਜਸਵੀਰ ਸਿੰਘ ਨਾਂ ਦਾ ਮਜ਼ਦੂਰ ਵੀ ਸੀ, ਜੋ ਮਿਹਨਤ ਕਰਦਾ ਤੇ ਸ਼ਾਮ ਨੂੰ ਕੁਝ ਰੁਪਏ ਲੈ ਕੇ ਆਪਣੇ ਛੋਟੇ ਜਿਹੇ ਘਰ ਵਿੱਚ ਚਲਾ ਜਾਂਦਾ। ਜਸਵੀਰ ਸਿੰਘ ਇੱਕ ਇਮਾਨਦਾਰ ਅਤੇ ਨੇਕ ਦਿਲ ਇਨਸਾਨ ਸੀ। ਉਹ ਜ਼ਿਆਦਾ ਨਹੀਂ ਕਮਾਉਂਦਾ ਸੀ, ਪਰ ਜੋ ਵੀ ਕਮਾਉਂਦਾ ਸੀ ਉਸ ਵਿੱਚ ਉਹ ਸੰਤੁਸ਼ਟ ਸੀ। ਉਸ ਵਿੱਚੋਂ ਉਹ ਕਿਸੇ ਨਾ ਕਿਸੇ ਜ਼ਰੂਰਤਮੰਦ ਦੀ ਸਹਾਇਤਾ ਜ਼ਰੂਰ ਕਰਦਾ ਸੀ। ਉਸ ਦਾ ਵਿਸ਼ਵਾਸ ਸੀ ਕਿ ਵਾਹਿਗੁਰੂ ਦੇ ਰਾਹ ਵਿੱਚ ਦਿੱਤਾ ਗਿਆ ਇੱਕ ਰੁਪਇਆ ਵੀ ਕਈ ਗੁਣਾ ਵੱਧ ਕੇ ਵਾਪਸ ਆਉਂਦਾ ਹੈ। ਇੱਕ ਦਿਨ ਉਹ ਹਮੇਸ਼ਾ ਵਾਂਗ ਇੱਕ ਖੇਤ ਵਿੱਚ ਕੰਮ ਕਰ ਰਿਹਾ ਸੀ। ਉਹ ਪਸੀਨੇ ਨਾਲ ਭਿੱਜਿਆ ਪਿਆ ਸੀ। ਉਹ ਫਸਲਾਂ ਦੀ ਕਟਾਈ ਵਿੱਚ ਰੁੱਝਾ ਹੋਇਆ ਸੀ। ਦਿਨ ਭਰ ਦੀ ਸਖਤ ਮਿਹਨਤ ਤੋਂ ਬਾਅਦ ਸ਼ਾਮ ਨੂੰ ਜਦ ਕੰਮ ਪੂਰਾ ਹੋਇਆ ਤਾਂ ਖੇਤ ਦੇ ਮਾਲਕ ਨੇ ਉਸ ਨੂੰ ਮਜ਼ਦੂਰੀ ਦੇ ਤੌਰ ਤੇ ਇੱਕ ਚਮਕਦਾ ਹੋਇਆ ਰੁਪਇਆ ਦਿੱਤਾ। ਇਹ ਉਸ ਦੇ ਦਿਨ ਭਰ ਦੀ ਮਿਹਨਤ ਦੀ ਕਮਾਈ ਸੀ। ਜਸਵੀਰ ਨੇ ਰੁਪਇਆ ਮੁੱਠੀ ਵਿੱਚ ਜਕੜਿਆ ਤੇ ਸੋਚਿਆ ਕਿ ਅੱਜ ਮੈਂ ਇਸ ਰੁਪਏ ਨਾਲ ਕੁਝ ਖਾਵਾਂਗਾ। ਉਹ ਬਾਜ਼ਾਰ ਵੱਲ ਵਧਿਆ ਤਾਂ ਜੋ ਕੁਝ ਖਾਣ ਲਈ ਖਰੀਦ ਸਕੇ, ਪਰ ਜਿੱਦਾਂ ਹੀ ਉਹ ਇੱਕ ਦੁਕਾਨ ਦੇ ਨੇੜੇ ਪਹੁੰਚਿਆ, ਉਸ ਦੀ ਨਜ਼ਰ ਗਲੀ ਵਿੱਚ ਬੈਠੇ ਇੱਕ ਬਜ਼ੁਰਗ ਫਕੀਰ ਤੇ ਪਈ। ਫਕੀਰ ਦੀ ਹਾਲਤ ਦੇਖ ਕੇ ਲੱਗਦਾ ਸੀ ਕਿ ਉਹ ਕਈ ਦਿਨਾਂ ਤੋਂ ਭੁੱਖਾ ਹੋਵੇਗਾ। ਫਕੀਰ ਨੂੰ ਵੇਖ ਕੇ ਉਸ ਦੇ ਕਦਮ ਉੱਥੇ ਹੀ ਰੁਕ ਗਏ। ਉਸ ਨੇ ਆਪਣੀ ਮੁੱਠੀ ਦੇ ਵਿੱਚ ਬੰਦ ਰੁਪਏ ਵੱਲ ਵੇਖਿਆ ਤੇ ਫਿਰ ਫਕੀਰ ਦੀ ਹਾਲਤ ਵੱਲ ਦੇਖਿਆ। ਦਿਲ ਵਿੱਚ ਕਸ਼ਮਕਸ਼ ਸ਼ੁਰੂ ਹੋ ਗਈ। ਮੇਰੇ ਕੋਲ ਇਹ ਇਕੱਲਾ ਰੁਪਇਆ ਹੀ ਹੈ, ਜੇ ਮੈਂ ਇਹ ਇਸ ਫਕੀਰ ਨੂੰ ਦੇ ਦਿੱਤਾ ਤਾਂ ਮੈਂ ਰਾਤ ਨੂੰ ਕੀ ਖਾਵਾਂਗਾ? ਪਰ ਫਿਰ ਉਸਨੇ ਸੋਚਿਆ ਕਿ ਮੇਰੇ ਨਾਲੋਂ ਸ਼ਾਇਦ ਇਸ ਦੀ ਲੋੜ ਫਕੀਰ ਨੂੰ ਜ਼ਿਆਦਾ ਹੈ। ਥੋੜ੍ਹੇ ਪਲ ਸੋਚਣ ਤੋਂ ਬਾਅਦ ਉਸਨੇ ਆਪਣਾ ਰੁਪਇਆ ਕੱਢਿਆ ਤੇ ਫਕੀਰ ਦੇ ਵੱਲ ਵਧਾ ਦਿੱਤਾ। ਫਕੀਰ ਨੇ ਜਦ ਉਸ ਰੁਪਏ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਨੇ ਅਸਮਾਨ ਵੱਲ ਵੇਖ ਕੇ ਕਿਹਾ, ਹੇ ਵਾਹਿਗੁਰੂ, ਜੋ ਤੇਰੇ ਰਾਹ ਵਿੱਚ ਦਿੰਦਾ ਹੈ, ਤੂੰ ਉਸ ਨੂੰ ਕਦੇ ਖਾਲੀ ਹੱਥ ਨਹੀਂ ਮੋੜਦਾ। ਜਸਵੀਰ ਫਕੀਰ ਦੀਆਂ ਦੁਆਵਾਂ ਸੁਣਦਾ ਰਿਹਾ। ਫਿਰ ਉਹ ਮੁਸਕਰਾ ਕੇ ਉੱਥੋਂ ਚਲਾ ਗਿਆ।
ਉਸ ਦਾ ਦਿਲ ਸਕੂਨ ਨਾਲ ਭਰਿਆ ਹੋਇਆ ਸੀ, ਕਿਉਂਕਿ ਉਸ ਨੇ ਆਪਣੀ ਕਮਾਈ ਦਾ ਹਿੱਸਾ ਕਿਸੇ ਜ਼ਰੂਰਤਮੰਦ ਨੂੰ ਦੇ ਦਿੱਤਾ ਸੀ। ਪਰ ਉਹ ਨਹੀਂ ਜਾਣਦਾ ਸੀ ਕਿ ਇਹ ਇੱਕ ਰੁਪਇਆ ਉਸ ਦੀ ਜ਼ਿੰਦਗੀ ਵਿੱਚ ਅਜਿਹਾ ਮੋੜ ਲੈ ਕੇ ਆਵੇਗਾ, ਜਿਸ ਦੇ ਬਾਰੇ ਕਦੇ ਉਸ ਨੇ ਸੋਚਿਆ ਤੱਕ ਨਹੀਂ ਸੀ। ਰਾਤ ਨੂੰ ਜਸਵੀਰ ਸਿੰਘ ਜਦੋਂ ਆਪਣੇ ਕੱਚੇ ਘਰ ਵਿੱਚ ਪਹੁੰਚਿਆ ਤਾਂ ਉਸ ਨੂੰ ਭੁੱਖ ਮਹਿਸੂਸ ਹੋਈ, ਪਰ ਉਹ ਬਹੁਤ ਖੁਸ਼ ਸੀ ਕਿ ਉਸ ਦੇ ਦਿੱਤੇ ਰੁਪਏ ਨਾਲ ਕਿਸੇ ਹੋਰ ਦੀ ਭੁੱਖ ਤਾਂ ਮਿਟ ਗਈ ਹੈ। ਉਹ ਲੰਮਾ ਪਿਆ ਤੇ ਜਲਦੀ ਹੀ ਗਹਿਰੀ ਨੀਂਦ ਵਿੱਚ ਚਲਾ ਗਿਆ। ਅਗਲੀ ਸਵੇਰ ਜਦੋਂ ਸੂਰਜ ਦੀ ਰੋਸ਼ਨੀ ਪਿੰਡ ਦੀਆਂ ਗਲੀਆਂ ਵਿੱਚ ਫੈਲਣ ਲੱਗੀ ਤਾਂ ਹਮੇਸ਼ਾ ਦੀ ਤਰ੍ਹਾਂ ਜਸਵੀਰ ਆਪਣੇ ਕੰਮ ਤੇ ਰਵਾਨਾ ਹੋ ਗਿਆ। ਉਹ ਖੇਤ ਵਿੱਚ ਪਹੁੰਚਿਆ ਤੇ ਦੂਜੇ ਮਜ਼ਦੂਰਾਂ ਨਾਲ ਮਿਲ ਕੇ ਮਿਹਨਤ ਕਰਨ ਲੱਗ ਪਿਆ। ਸਖਤ ਗਰਮੀ ਤੇ ਪਸੀਨੇ ਵਿੱਚ ਡੁੱਬੇ ਮਜ਼ਦੂਰ ਆਪਣੀ ਰੋਜੀ ਕਮਾਉਣ ਵਿੱਚ ਰੁੱਝੇ ਹੋਏ ਸੀ। ਜਸਵੀਰ ਫਸਲਾਂ ਦੀ ਕਟਾਈ ਕਰ ਰਿਹਾ ਸੀ ਕਿ ਅਚਾਨਕ ਉਸ ਨੂੰ ਅੱਜ ਜ਼ਿਆਦਾ ਹੀ ਥਕਾਵਟ ਮਹਿਸੂਸ ਹੋਈ। ਸ਼ਾਇਦ ਕੱਲ੍ਹ ਰਾਤ ਬਿਨਾਂ ਖਾਣਾ ਖਾਧੇ ਸੌਣ ਕਾਰਨ ਉਸ ਦੇ ਸਰੀਰ 'ਤੇ ਅਸਰ ਪੈ ਗਿਆ ਸੀ। ਦੁਪਹਿਰ ਨੂੰ ਜਦੋਂ ਉਹ ਥੋੜ੍ਹੀ ਦੇਰ ਆਰਾਮ ਕਰਨ ਲਈ ਬੈਠਾ ਤਾਂ ਇੱਕ ਅਣਜਾਣ ਵਿਅਕਤੀ ਉਸ ਦੇ ਨੇੜੇ ਆਇਆ। ਉਸ ਦੇ ਚੰਗੇ ਕੱਪੜੇ ਪਾਏ ਹੋਏ ਸੀ, ਚਿਹਰੇ 'ਤੇ ਨਰਮੀ ਤੇ ਸੰਜੀਦਗੀ ਸੀ। ਉਸ ਨੇ ਜਸਵੀਰ ਵੱਲ ਵੇਖਿਆ ਤੇ ਨਰਮੀ ਨਾਲ ਕਹਿਣ ਲੱਗਾ, ਪੁੱਤਰ, ਮੈਂ ਤੈਨੂੰ ਕਈ ਦਿਨਾਂ ਤੋਂ ਕੰਮ ਕਰਦੇ ਨੂੰ ਦੇਖ ਰਿਹਾ ਹਾਂ। ਤੂੰ ਇਮਾਨਦਾਰੀ ਤੇ ਮਿਹਨਤ ਨਾਲ ਕੰਮ ਕਰਦਾ ਹੈ। ਕੀ ਤੈਨੂੰ ਇੱਕ ਚੰਗਾ ਕੰਮ ਚਾਹੀਦਾ ਹੈ? ਜਸਵੀਰ ਨੇ ਹੈਰਾਨ ਹੋ ਕੇ ਕਿਹਾ, ਜੀ, ਮੈਂ ਇੱਕ ਮਜ਼ਦੂਰ ਹਾਂ। ਜੋ ਵੀ ਮੈਨੂੰ ਕੰਮ ਮਿਲ ਜਾਵੇ, ਮੈਂ ਕਰ ਲੈਂਦਾ ਹਾਂ, ਪਰ ਜੇ ਕੋਈ ਚੰਗਾ ਕੰਮ ਹੈ ਤਾਂ ਮੈਂ ਜ਼ਰੂਰ ਕਰਾਂਗਾ। ਉਸ ਵਿਅਕਤੀ ਨੇ ਮੁਸਕਰਾ ਕੇ ਕਿਹਾ, ਮੈਂ ਇੱਕ ਵਪਾਰੀ ਹਾਂ। ਮੈਨੂੰ ਇੱਕ ਅਜਿਹੇ ਬੰਦੇ ਦੀ ਲੋੜ ਹੈ ਜੋ ਮੇਰੇ ਲਈ ਸਮਾਨ ਖਰੀਦੇ ਤੇ ਹਿਸਾਬ-ਕਿਤਾਬ ਰੱਖ ਸਕੇ। ਮੈਂ ਤੇਰੀ ਇਮਾਨਦਾਰੀ ਦੇਖੀ ਹੈ, ਇਸ ਲਈ ਤੇਰੇ 'ਤੇ ਭਰੋਸਾ ਕਰਨਾ ਚਾਹੁੰਦਾ ਹਾਂ। ਜੇ ਤੂੰ ਚਾਹੇਂ ਤਾਂ ਮੇਰੇ ਨਾਲ ਕੰਮ ਕਰ ਸਕਦਾ ਹੈ। ਮੈਂ ਤੈਨੂੰ ਮਜ਼ਦੂਰੀ ਵੀ ਜ਼ਿਆਦਾ ਦੇਵਾਂਗਾ। ਇਹ ਸੁਣ ਕੇ ਜਸਵੀਰ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਉਸ ਨੂੰ ਇੰਨਾ ਵਧੀਆ ਮੌਕਾ ਕਿਵੇਂ ਮਿਲ ਗਿਆ। ਉਹ ਇੱਕ ਆਮ ਮਜ਼ਦੂਰ ਸੀ, ਪਰ ਅੱਜ ਉਸ ਨੂੰ ਇੱਕ ਵੱਡੇ ਵਪਾਰੀ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ ਸੀ। ਉਸ ਨੇ ਅਦਬ ਨਾਲ ਕਿਹਾ, ਮੇਰੇ ਲਈ ਇਹ ਬਹੁਤ ਵੱਡੀ ਗੱਲ ਹੈ। ਮੈਂ ਜ਼ਰੂਰ ਤੁਹਾਡੇ ਨਾਲ ਕੰਮ ਕਰਨਾ ਚਾਹਾਂਗਾ।
ਵਪਾਰੀ ਨੇ ਖੁਸ਼ ਹੋ ਕੇ ਕਿਹਾ, "ਫੇਰ ਕੱਲ੍ਹ ਸਵੇਰੇ ਮੇਰੇ ਕਾਫ਼ਲੇ ਨਾਲ ਆ ਜਾਵੀਂ, ਅਸੀਂ ਵਪਾਰੀ ਸਫ਼ਰ 'ਤੇ ਜਾ ਰਹੇ ਹਾਂ।" ਜਸਵੀਰ ਦੇ ਦਿਲ ਵਿੱਚ ਖੁਸ਼ੀ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆ ਰਿਹਾ ਹੈ। ਅਗਲੀ ਸਵੇਰ ਜਸਵੀਰ ਸਿੰਘ ਆਪਣਾ ਨਿਤਨੇਮ ਕਰਕੇ ਕਾਫ਼ਲੇ ਦੀ ਥਾਂ 'ਤੇ ਪਹੁੰਚ ਗਿਆ, ਜਿੱਥੇ ਬੈਲ ਗੱਡੀਆਂ ਉੱਤੇ ਵਪਾਰੀਆਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਪਿੰਡ ਦੇ ਮਸ਼ਹੂਰ ਵਪਾਰੀ ਸਰਦਾਰ ਹਰਪਾਲ ਸਿੰਘ ਵੀ ਸਫ਼ਰ ਲਈ ਤਿਆਰ ਹੋ ਰਹੇ ਸੀ। ਕਾਫ਼ਲੇ ਦੀ ਰਵਾਨਗੀ ਦਾ ਨਜ਼ਾਰਾ ਵੇਖ ਕੇ ਜਸਵੀਰ ਦਾ ਦਿਲ ਖੁਸ਼ੀ ਨਾਲ ਭਰ ਗਿਆ। ਸਰਦਾਰ ਹਰਪਾਲ ਸਿੰਘ ਨੇ ਜਸਵੀਰ ਨੂੰ ਆਖਿਆ, "ਪੁੱਤਰ, ਇਸ ਸਫ਼ਰ ਵਿੱਚ ਤੈਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਇਮਾਨਦਾਰੀ ਅਤੇ ਸਿਆਣਪ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਜੇ ਤੂੰ ਇਹਨਾਂ ਨੂੰ ਥੰਮੀ ਰੱਖਿਆ ਤਾਂ ਕਾਮਯਾਬੀ ਤੇਰੇ ਕਦਮ ਜ਼ਰੂਰ ਚੁੰਮੇਗੀ।" ਜਸਵੀਰ ਨੇ ਸਿਰ ਝੁਕਾ ਕੇ ਕਿਹਾ, "ਜੀ, ਮੈਂ ਹਮੇਸ਼ਾ ਇਮਾਨਦਾਰੀ ਨਾਲ ਆਪਣਾ ਕੰਮ ਕਰਾਂਗਾ।" ਉਸੇ ਦਿਨ ਕਾਫ਼ਲਾ ਪਿੰਡ ਦੇ ਦਰਵਾਜ਼ਿਆਂ ਤੋਂ ਬਾਹਰ ਨਿਕਲਿਆ ਤੇ ਰੇਤਲੇ ਰਾਹ 'ਤੇ ਚੱਲਣ ਲੱਗਾ। ਸਫ਼ਰ ਦੌਰਾਨ ਜਸਵੀਰ ਨੇ ਪਹਿਲੀ ਵਾਰ ਵੇਖਿਆ ਕਿ ਵਪਾਰ ਸਿਰਫ਼ ਸਮਾਨ ਖਰੀਦਣ ਤੇ ਵੇਚਣ ਦਾ ਨਾਮ ਨਹੀਂ, ਸਗੋਂ ਇਸ ਵਿੱਚ ਸਿਆਣਪ, ਸਬਰ ਤੇ ਨੇਕੀ ਦਾ ਵੀ ਮੁੱਖ ਹੱਥ ਹੁੰਦਾ ਹੈ। ਸਫ਼ਰ ਵਿੱਚ ਕਈ ਵਾਰ ਕਾਫ਼ਲੇ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਹਰ ਵਾਰ ਜਸਵੀਰ ਨੇ ਆਪਣੇ ਸਬਰ ਤੇ ਅਕਲ ਨਾਲ ਮਾਮਲਾ ਸੰਭਾਲਣ ਵਿੱਚ ਮਦਦ ਕੀਤੀ। ਕੁਝ ਦਿਨਾਂ ਬਾਅਦ ਕਾਫ਼ਲਾ ਇੱਕ ਵੱਡੇ ਬਾਜ਼ਾਰ ਵਿੱਚ ਪਹੁੰਚਿਆ, ਜਿੱਥੇ ਵੱਖ-ਵੱਖ ਸ਼ਹਿਰਾਂ ਦੇ ਵਪਾਰੀ ਇਕੱਠੇ ਹੋਏ ਸੀ। ਜਸਵੀਰ ਨੇ ਸਰਦਾਰ ਹਰਪਾਲ ਸਿੰਘ ਨਾਲ ਰਹਿੰਦਿਆਂ ਹਰ ਚੀਜ਼ ਨੂੰ ਧਿਆਨ ਨਾਲ ਵੇਖਿਆ ਤੇ ਸਮਝਿਆ ਕਿ ਕਿਹੜਾ ਸਮਾਨ ਕਿੱਥੇ ਜ਼ਿਆਦਾ ਨਫ਼ਾ ਦਿੰਦਾ ਹੈ। ਉਹ ਹਮੇਸ਼ਾ ਸੱਚ ਬੋਲਦਾ ਤੇ ਕੀਮਤਾਂ ਵਿੱਚ ਕਿਸੇ ਨਾਲ ਧੋਖਾ ਨਾ ਕਰਦਾ। ਇਹ ਵੇਖ ਕੇ ਦੂਜੇ ਵਪਾਰੀ ਵੀ ਹੈਰਾਨ ਹੋ ਗਏ ਕਿ ਆਮ ਮਜ਼ਦੂਰ ਇੰਨਾ ਸਿਆਣਾ ਤੇ ਇਮਾਨਦਾਰ ਕਿਵੇਂ ਹੋ ਸਕਦਾ ਹੈ। ਕੁਝ ਦਿਨਾਂ ਬਾਅਦ ਜਦੋਂ ਸੌਦਾ ਪੂਰਾ ਹੋ ਗਿਆ ਤਾਂ ਸਰਦਾਰ ਹਰਪਾਲ ਸਿੰਘ ਨੇ ਜਸਵੀਰ ਨੂੰ ਬੁਲਾਇਆ ਤੇ ਕਹਿਣ ਲੱਗੇ, "ਪੁੱਤਰ, ਤੂੰ ਇਸ ਸਫ਼ਰ ਵਿੱਚ ਮੇਰੀ ਬਹੁਤ ਮਦਦ ਕੀਤੀ ਹੈ। ਮੈਂ ਤੇਰੀ ਇਮਾਨਦਾਰੀ ਦਾ ਇਨਾਮ ਦੇਣਾ ਚਾਹੁੰਦਾ ਹਾਂ।" ਇਹ ਕਹਿ ਕੇ ਸਰਦਾਰ ਹਰਪਾਲ ਸਿੰਘ ਨੇ ਜਸਵੀਰ ਦੇ ਹੱਥ 'ਤੇ ਇੱਕ ਥੈਲੀ ਰੱਖ ਦਿੱਤੀ, ਜਿਸ ਵਿੱਚ ਹਜ਼ਾਰ ਰੁਪਏ ਸਨ। ਜਸਵੀਰ ਹੈਰਾਨ ਰਹਿ ਗਿਆ। ਇਹ ਉਹੀ ਜਸਵੀਰ ਸੀ ਜਿਸ ਨੇ ਕੁਝ ਦਿਨ ਪਹਿਲਾਂ ਆਪਣਾ ਇਕੱਲਾ ਰੁਪਇਆ ਵੀ ਇੱਕ ਫ਼ਕੀਰ ਨੂੰ ਦੇ ਦਿੱਤਾ ਸੀ ਤੇ ਵਾਹਿਗੁਰੂ ਨੇ ਉਸ ਨੂੰ ਅੱਜ ਇੱਕ ਹਜ਼ਾਰ ਰੁਪਏ ਨਾਲ ਨਿਵਾਜ ਦਿੱਤਾ ਸੀ। ਜਸਵੀਰ ਨੇ ਥੈਲੀ ਲੈ ਕੇ ਸਰਦਾਰ ਹਰਪਾਲ ਸਿੰਘ ਦਾ ਧੰਨਵਾਦ ਕੀਤਾ ਤੇ ਕਿਹਾ, "ਇਹ ਤੁਹਾਡਾ ਅਹਿਸਾਨ ਹੈ। ਮੈਂ ਆਪਣੀ ਮਿਹਨਤ ਤੇ ਇਮਾਨਦਾਰੀ ਨੂੰ ਇਸ ਤਰ੍ਹਾਂ ਹੀ ਸੰਭਾਲਾਂਗਾ।"
ਸਰਦਾਰ ਹਰਪਾਲ ਸਿੰਘ ਨੇ ਮੁਸਕਰਾ ਕੇ ਕਿਹਾ, "ਪੁੱਤਰ, ਤੇਰੀ ਇਮਾਨਦਾਰੀ ਤੇ ਸਿਆਣਪ ਨੇ ਹੀ ਤੈਨੂੰ ਇੱਥੇ ਤੱਕ ਪਹੁੰਚਾਇਆ ਹੈ। ਇਹ ਤੇਰੀ ਕਮਾਈ ਹੈ, ਇਸ ਨੂੰ ਸੰਭਾਲ ਕੇ ਰੱਖਣਾ।" ਇਸੇ ਤਰ੍ਹਾਂ ਜਸਵੀਰ ਸਿੰਘ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਇਆ। ਉਹ ਇੱਕ ਆਮ ਮਜ਼ਦੂਰ ਤੋਂ ਇੱਕ ਸਫਲ ਵਪਾਰੀ ਬਣ ਗਿਆ, ਪਰ ਉਸ ਨੇ ਇਮਾਨਦਾਰੀ ਤੇ ਨੇਕੀ ਦਾ ਕਦੇ ਵੀ ਪੱਲਾ ਨਾ ਛੱਡਿਆ ਤੇ ਨਾ ਹੀ ਦੂਜਿਆਂ ਦੀ ਮਦਦ ਕਰਨਾ ਛੱਡਿਆ। ਇਸ ਤਰ੍ਹਾਂ ਉਸ ਦੀ ਕਹਾਣੀ ਪਿੰਡ ਦੇ ਵਿੱਚ ਮਸ਼ਹੂਰ ਹੋ ਗਈ। ਲੋਕ ਉਸ ਨੂੰ ਇਮਾਨਦਾਰ ਜਸਵੀਰ ਕਹਿ ਕੇ ਬੁਲਾਉਣ ਲੱਗੇ। ਜਸਵੀਰ ਸਿੰਘ ਹੈਰਾਨੀ ਨਾਲ ਥੈਲੀ ਲੈ ਕੇ ਖੜ੍ਹਾ ਸੀ। ਉਹ ਸੋਚ ਰਿਹਾ ਸੀ ਕਿਵੇਂ ਵਾਹਿਗੁਰੂ ਨੇ ਉਸ ਦੀ ਛੋਟੀ ਜਿਹੀ ਨੇਕੀ ਦਾ ਇੰਨਾ ਵੱਡਾ ਇਨਾਮ ਦਿੱਤਾ ਹੈ, ਜੋ ਉਹ ਖੁਦ ਵੀ ਨਹੀਂ ਸੋਚ ਸਕਦਾ ਸੀ। ਸਰਦਾਰ ਹਰਪਾਲ ਸਿੰਘ ਨੇ ਮੁਸਕਰਾ ਕੇ ਉਸ ਦੇ ਮੋਢੇ 'ਤੇ ਹੱਥ ਰੱਖਿਆ ਤੇ ਕਹਿਣ ਲੱਗੇ, "ਇਹ ਤੇਰੀ ਇਮਾਨਦਾਰੀ ਅਤੇ ਮਿਹਨਤ ਦਾ ਮੁੱਲ ਹੈ। ਵਾਹਿਗੁਰੂ ਹਮੇਸ਼ਾ ਇਮਾਨਦਾਰ ਬੰਦਿਆਂ ਨੂੰ ਨਿਵਾਜ਼ਦਾ ਹੈ।" ਜਸਵੀਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਹ ਸੋਚਣ ਲੱਗਾ ਕਿ ਜੇ ਉਹ ਉਸ ਦਿਨ ਇੱਕ ਰੁਪਇਆ ਫਕੀਰ ਨੂੰ ਨਾ ਦਿੰਦਾ, ਤਾਂ ਸ਼ਾਇਦ ਅੱਜ ਵੀ ਉਹ ਉਸੇ ਹੀ ਖੇਤ ਵਿੱਚ ਮਿਹਨਤ ਕਰ ਰਿਹਾ ਹੁੰਦਾ। ਪਰ ਵਾਹਿਗੁਰੂ ਨੇ ਉਸ ਦੇ ਦਿਲ ਦੀ ਨੇਕੀ ਨੂੰ ਕਬੂਲ ਕੀਤਾ ਤੇ ਉਸ ਨੂੰ ਉਹ ਸਭ ਕੁਝ ਦਿੱਤਾ ਜੋ ਉਸ ਦੀ ਸੋਚ ਦੇ ਨੇੜੇ-ਤੇੜੇ ਵੀ ਨਹੀਂ ਸੀ। ਜਸਵੀਰ ਨੇ ਨਿਰਣਾ ਕਰ ਲਿਆ ਕਿ ਉਹ ਇਸ ਦੌਲਤ ਨੂੰ ਵੀ ਇਮਾਨਦਾਰੀ ਦੇ ਰਾਹ ਵਿੱਚ ਹੀ ਖਰਚ ਕਰੇਗਾ ਤੇ ਕਦੇ ਧੋਖਾ ਜਾਂ ਹਰਾਮ ਦਾ ਸਹਾਰਾ ਨਹੀਂ ਲਵੇਗਾ। ਕੁਝ ਹੀ ਦਿਨਾਂ ਬਾਅਦ ਜਦੋਂ ਉਹ ਪਿੰਡ ਵਾਪਸ ਆਇਆ ਤਾਂ ਸਾਰੇ ਪਿੰਡ ਦੇ ਲੋਕ ਹੈਰਾਨ ਸਨ ਕਿ ਕੱਲ੍ਹ ਜੋ ਇੱਕ ਆਮ ਮਜ਼ਦੂਰ ਸੀ, ਉਹ ਅੱਜ ਇੱਕ ਕਾਮਯਾਬ ਵਪਾਰੀ ਕਿਵੇਂ ਬਣ ਗਿਆ। ਉਸ ਦੀ ਸਾਦਗੀ, ਉਸ ਦੀ ਨਰਮੀ ਤੇ ਉਸ ਦੀ ਇਮਾਨਦਾਰੀ ਉਸ ਦੇ ਚਿਹਰੇ 'ਤੇ ਅੱਜ ਵੀ ਸਾਫ਼ ਝਲਕ ਰਹੀ ਸੀ। ਸਭ ਤੋਂ ਪਹਿਲਾਂ ਉਹ ਸਿੱਧਾ ਉਸ ਫਕੀਰ ਕੋਲ ਗਿਆ, ਜਿਸ ਨੂੰ ਉਸਨੇ ਕਦੇ ਇੱਕ ਰੁਪਇਆ ਦਿੱਤਾ ਸੀ। ਫਕੀਰ ਅੱਜ ਇੱਕ ਗੁਰਦੁਆਰੇ ਦੇ ਦਰਵਾਜ਼ੇ 'ਤੇ ਬੈਠਾ ਸੀ। ਜਦੋਂ ਉਸ ਨੇ ਜਸਵੀਰ ਨੂੰ ਆਉਂਦਿਆਂ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਪਛਾਣ ਦੀ ਰੌਸ਼ਨੀ ਚਮਕ ਉੱਠੀ। ਜਸਵੀਰ ਨੇ ਅਦਬ ਨਾਲ ਕਿਹਾ, "ਬਾਬਾ, ਉਹ ਰੁਪਈਆ ਜੋ ਮੈਂ ਦਿੱਤਾ ਸੀ, ਉਹ ਅੱਜ ਹਜ਼ਾਰ ਰੁਪਏ ਵਿੱਚ ਬਦਲ ਗਿਆ ਹੈ। ਇਹ ਸਭ ਤੁਹਾਡੀ ਦੁਆ ਦਾ ਨਤੀਜਾ ਹੈ।" ਫਕੀਰ ਨੇ ਮੁਸਕਰਾ ਕੇ ਕਿਹਾ, "ਪੁੱਤਰ, ਇਹ ਮੇਰੀ ਦੁਆ ਦਾ ਨਹੀਂ, ਵਾਹਿਗੁਰੂ ਦਾ ਵਾਅਦਾ ਹੈ ਕਿ ਜੋ ਉਸ ਦੇ ਰਾਹ ਵਿੱਚ ਦਿੰਦਾ ਹੈ, ਉਹ ਕਦੇ ਖਾਲੀ ਨਹੀਂ ਮੁੜਦਾ।
ਤੇਰੀ ਨੇਕੀ ਨੇ ਤੇਰੀ ਤਕਦੀਰ ਬਦਲ ਦਿੱਤੀ ਹੈ। ਜਸਵੀਰ ਨੇ ਫਕੀਰ ਦੇ ਹੱਥ ਚੰਦ ਰੁਪਏ ਰੱਖੇ ਤੇ ਵਾਅਦਾ ਕੀਤਾ ਕਿ ਉਹ ਹਮੇਸ਼ਾ ਆਪਣੀ ਕਮਾਈ ਨੂੰ ਨੇਕੀ ਲਈ ਵਰਤੇਗਾ। ਉਸ ਨੇ ਇੱਕ ਦੁਕਾਨ ਖਰੀਦੀ, ਜਿੱਥੇ ਉਹ ਇਮਾਨਦਾਰੀ ਨਾਲ ਵਪਾਰ ਕਰਨ ਲੱਗਾ। ਹੁਣ ਉਸ ਦੀ ਕਮਾਈ ਵਧਣ ਲੱਗੀ, ਪਰ ਉਸ ਦੇ ਦਿਲ ਦਾ ਸਕੂਨ ਵੀ ਵਧਿਆ, ਕਿਉਂਕਿ ਉਹ ਜਾਣ ਚੁੱਕਾ ਸੀ ਕਿ ਇਹ ਹੱਕ ਹਲਾਲ ਦੀ ਕਮਾਈ ਵਿੱਚ ਬਰਕਤ ਹੁੰਦੀ ਹੈ। ਜਸਵੀਰ ਸਿੰਘ ਦੀ ਇਮਾਨਦਾਰੀ ਤੇ ਨੇਕੀ ਦੀ ਖ਼ਬਰ ਸਾਰੇ ਪਿੰਡ ਵਿੱਚ ਫੈਲ ਚੁੱਕੀ ਸੀ। ਉਹ ਹੁਣ ਇੱਕ ਆਮ ਮਜ਼ਦੂਰ ਨਹੀਂ ਰਿਹਾ ਸੀ, ਸਗੋਂ ਇੱਕ ਕਾਮਯਾਬ ਵਪਾਰੀ ਬਣ ਗਿਆ ਸੀ। ਉਸ ਦੀ ਸਾਦਗੀ ਤੇ ਇਮਾਨਦਾਰੀ ਅੱਜ ਵੀ ਉਸੇ ਤਰ੍ਹਾਂ ਕਾਇਮ ਸੀ। ਉਹ ਹਮੇਸ਼ਾ ਕਹਿੰਦਾ, ਇਹ ਸਭ ਵਾਹਿਗੁਰੂ ਦੀ ਕਿਰਪਾ ਹੈ, ਇਸ ਵਿੱਚ ਮੇਰਾ ਕੋਈ ਹੱਥ ਨਹੀਂ ਹੈ। ਉਸ ਦੀ ਦੁਕਾਨ ਤੇ ਰੋਜ਼ਾਨਾ ਕਈ ਗਾਹਕ ਆਉਂਦੇ ਤੇ ਹਰ ਕੋਈ ਉਸ ਦੀ ਇਮਾਨਦਾਰੀ ਦੀ ਮਿਸਾਲ ਦਿੰਦਾ। ਜਸਵੀਰ ਆਪਣੇ ਗਾਹਕਾਂ ਨੂੰ ਹਮੇਸ਼ਾ ਪੂਰਾ ਵਜ਼ਨ ਦਿੰਦਾ, ਕੀਮਤ ਵੀ ਘੱਟ ਰੱਖਦਾ ਤੇ ਨਾ ਹੀ ਕਿਸੇ ਨਾਲ ਧੋਖਾ ਕਰਦਾ। ਉਸ ਦੀ ਇਮਾਨਦਾਰੀ ਕਰਕੇ ਉਸ ਦਾ ਕਾਰੋਬਾਰ ਹੋਰ ਵਧਣ ਲੱਗਾ ਤੇ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਨਫ਼ਾ ਕਮਾਉਣ ਲੱਗਾ। ਇੱਕ ਦਿਨ ਜਦੋਂ ਉਹ ਆਪਣੀ ਦੁਕਾਨ ਤੇ ਬੈਠਾ ਹਿਸਾਬ ਕਰ ਰਿਹਾ ਸੀ ਤਾਂ ਇੱਕ ਬੁੱਢਾ ਆਦਮੀ ਅੰਦਰ ਆਇਆ। ਉਸ ਦੇ ਹੱਥ ਕੰਬ ਰਹੇ ਸੀ, ਕੱਪੜੇ ਪੁਰਾਣੇ ਪਰ ਸਾਫ਼-ਸੁਥਰੇ ਸੀ। ਉਹ ਝਿਜਕਦਾ ਹੋਇਆ ਜਸਵੀਰ ਕੋਲ ਆਇਆ ਤੇ ਕਹਿਣ ਲੱਗਾ, ਪੁੱਤਰ, ਮੈਂ ਤੇਰੇ ਬਾਰੇ ਬਹੁਤ ਕੁਝ ਸੁਣਿਆ ਹੈ। ਮੈਂ ਇੱਕ ਗਰੀਬ ਆਦਮੀ ਹਾਂ, ਮੇਰੇ ਕੋਲ ਖਾਣ ਲਈ ਕੁਝ ਵੀ ਨਹੀਂ ਹੈ। ਕੀ ਤੂੰ ਮੇਰੀ ਮਦਦ ਕਰ ਸਕਦਾ ਹੈ? ਜਸਵੀਰ ਨੇ ਬਿਨਾਂ ਕੁਝ ਬੋਲੇ ਥੈਲੀ ਕੱਢੀ, ਜਿਸ ਵਿੱਚ ਚੰਦ ਰੁਪਏ ਸਨ। ਉਸ ਨੇ ਉਹ ਬੁੱਢੇ ਦੇ ਹੱਥ ਵਿੱਚ ਰੱਖ ਦਿੱਤੇ। ਬੁੱਢੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਕੰਬਦੇ ਹੋਏ ਹੱਥਾਂ ਨਾਲ ਰੁਪਏ ਲੈ ਲਏ ਤੇ ਕਹਿਣ ਲੱਗਾ, ਪੁੱਤਰ, ਮੈਂ ਵੀ ਆਪਣੀ ਜਵਾਨੀ ਵਿੱਚ ਕਦੇ ਨੇਕੀ ਕੀਤੀ ਸੀ, ਪਰ ਅੱਜ ਪਹਿਲੀ ਵਾਰ ਵੇਖ ਰਿਹਾ ਹਾਂ ਕਿ ਜੋ ਵੀ ਵਾਹਿਗੁਰੂ ਦੇ ਰਾਹ ਵਿੱਚ ਦਿੰਦਾ ਹੈ, ਉਹ ਕਈ ਗੁਣਾ ਜ਼ਿਆਦਾ ਵਾਪਸ ਆ ਕੇ ਮਿਲਦਾ ਹੈ। ਇਹ ਸੁਣ ਕੇ ਜਸਵੀਰ ਮੁਸਕਰਾਇਆ ਤੇ ਕਹਿਣ ਲੱਗਾ, ਬਾਬਾ ਜੀ, ਮੈਂ ਵੀ ਕਦੇ ਵਾਹਿਗੁਰੂ ਲਈ ਇੱਕ ਰੁਪਇਆ ਕੱਢਿਆ ਸੀ ਤੇ ਵਾਹਿਗੁਰੂ ਨੇ ਅੱਜ ਮੈਨੂੰ ਹਜ਼ਾਰਾਂ ਨਾਲ ਨਿਵਾਜ਼ ਦਿੱਤਾ ਹੈ। ਜੇ ਮੈਂ ਅੱਜ ਵੀ ਨੇਕੀ ਕਰਾਂ ਤਾਂ ਮੈਨੂੰ ਯਕੀਨ ਹੈ ਕਿ ਵਾਹਿਗੁਰੂ ਮੈਨੂੰ ਇਸ ਤੋਂ ਜ਼ਿਆਦਾ ਦੇਵੇਗਾ।
ਬੁੱਢਾ ਆਦਮੀ ਦੁਆ ਦਿੰਦਾ ਹੋਇਆ ਚਲਾ ਗਿਆ। ਜਸਵੀਰ ਦੀਆਂ ਅੱਖਾਂ ਵਿੱਚ ਇੱਕ ਨਵੀਂ ਰੋਸ਼ਨੀ ਸੀ। ਉਸ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ, ਜਦੋਂ ਉਹ ਸਖ਼ਤ ਧੁੱਪ ਵਿੱਚ ਮਜ਼ਦੂਰੀ ਕਰਦਾ ਹੁੰਦਾ ਸੀ, ਜਦੋਂ ਉਸ ਕੋਲ ਸਿਰਫ਼ ਇੱਕ ਰੁਪਇਆ ਹੁੰਦਾ ਸੀ ਤੇ ਉਹ ਇੱਕ ਰੁਪਇਆ ਵੀ ਫ਼ਕੀਰ ਨੂੰ ਦੇ ਕੇ ਭੁੱਖਾ ਸੌਂ ਗਿਆ ਸੀ। ਪਰ ਅੱਜ ਉਹ ਭੁੱਖਾ ਨਹੀਂ ਸੀ। ਉਸ ਕੋਲ ਸਭ ਕੁਝ ਸੀ। ਉਸ ਕੋਲ ਸਕੂਨ ਸੀ। ਜਸਵੀਰ ਦੀ ਜ਼ਿੰਦਗੀ ਬਦਲ ਚੁੱਕੀ ਸੀ, ਪਰ ਉਸ ਦਾ ਦਿਲ ਅੱਜ ਵੀ ਉਸੇ ਤਰ੍ਹਾਂ ਦਾ ਸੀ ਜਿਵੇਂ ਉਸ ਦਿਨ ਜਦੋਂ ਉਸ ਨੇ ਫ਼ਕੀਰ ਨੂੰ ਇੱਕ ਰੁਪਇਆ ਦਿੱਤਾ ਸੀ। ਵਕਤ ਦੇ ਗੁਜ਼ਰਨ ਨਾਲ ਉਸ ਦੇ ਵਪਾਰ ਵਿੱਚ ਵੀ ਵਾਧਾ ਹੋ ਰਿਹਾ ਸੀ, ਪਰ ਕਦੇ ਵੀ ਉਸ ਨੇ ਲਾਲਚ ਨਹੀਂ ਕੀਤਾ ਸੀ। ਹੁਣ ਉਹ ਜਾਣ ਚੁੱਕਾ ਸੀ ਕਿ ਦੌਲਤ ਦਾ ਅਸਲ ਮਕਸਦ ਸਿਰਫ਼ ਆਪਣੇ ਲਈ ਜਮ੍ਹਾਂ ਕਰਨਾ ਨਹੀਂ, ਸਗੋਂ ਦੂਜਿਆਂ ਨਾਲ ਵੰਡਣਾ ਹੁੰਦਾ ਹੈ। ਇੱਕ ਦਿਨ ਜਦੋਂ ਉਹ ਆਪਣੀ ਦੁਕਾਨ 'ਤੇ ਬੈਠਾ ਸੀ, ਤਾਂ ਇੱਕ ਨੌਜਵਾਨ ਉਸ ਦੇ ਕੋਲ ਆਇਆ। ਉਸ ਦੇ ਕੱਪੜੇ ਪੁਰਾਣੇ ਸੀ, ਪਰ ਚਿਹਰੇ 'ਤੇ ਇਮਾਨਦਾਰੀ ਸੀ। ਉਹ ਝਿਜਕਦਾ ਹੋਇਆ ਬੋਲਿਆ, "ਜਨਾਬ, ਮੈਂ ਇੱਕ ਗਰੀਬ ਮਜ਼ਦੂਰ ਹਾਂ। ਮੇਰੇ ਕੋਲ ਕੋਈ ਸਰਮਾਇਆ ਨਹੀਂ ਹੈ, ਪਰ ਮੈਂ ਇਮਾਨਦਾਰ ਅਤੇ ਮਿਹਨਤੀ ਹਾਂ। ਮੈਂ ਇਮਾਨਦਾਰੀ ਅਤੇ ਮਿਹਨਤ ਨਾਲ ਕੰਮ ਕਰਨ ਲਈ ਤਿਆਰ ਹਾਂ। ਕੀ ਤੁਸੀਂ ਮੈਨੂੰ ਕੋਈ ਕੰਮ ਦੇ ਸਕਦੇ ਹੋ?" ਇਹ ਸੁਣ ਕੇ ਜਸਵੀਰ ਨੂੰ ਆਪਣੀ ਜਵਾਨੀ ਦਾ ਵੇਲਾ ਯਾਦ ਆ ਗਿਆ, ਜਦੋਂ ਉਹ ਖੁਦ ਇਸੇ ਤਰ੍ਹਾਂ ਮਜ਼ਦੂਰ ਸੀ, ਜਦੋਂ ਉਸ ਕੋਲ ਵੀ ਕੁਝ ਨਹੀਂ ਸੀ, ਪਰ ਉਸ ਕੋਲ ਇਮਾਨਦਾਰੀ ਤੇ ਮਿਹਨਤ ਸੀ। ਜਦੋਂ ਉਸ ਨੇ ਆਪਣਾ ਆਖਰੀ ਰੁਪਇਆ ਵੀ ਵਾਹਿਗੁਰੂ ਦੇ ਰਾਹ ਵਿੱਚ ਦਾਨ ਕਰ ਦਿੱਤਾ ਸੀ। ਉਹ ਜਾਣਦਾ ਸੀ ਕਿ ਇਹ ਵੀ ਉਹੀ ਪਲ ਹਨ ਜਦੋਂ ਨੇਕੀ ਦਾ ਸਫ਼ਰ ਕਿਸੇ ਹੋਰ ਲਈ ਸ਼ੁਰੂ ਹੋ ਸਕਦਾ ਹੈ। ਜਸਵੀਰ ਨੇ ਮੁਸਕਰਾ ਕੇ ਨੌਜਵਾਨ ਵੱਲ ਵੇਖਿਆ ਤੇ ਕਹਿਣ ਲੱਗਾ, "ਪੁੱਤਰ, ਮੈਂ ਤੈਨੂੰ ਕੰਮ ਤਾਂ ਜ਼ਰੂਰ ਦੇਵਾਂਗਾ, ਪਰ ਨਾਲ ਹੀ ਤੈਨੂੰ ਇੱਕ ਰਾਜ਼ ਵੀ ਸਿਖਾਵਾਂਗਾ, ਜੋ ਕਿ ਮੇਰੀ ਕਾਮਯਾਬੀ ਦਾ ਅਸਲ ਕਾਰਨ ਹੈ।" ਨੌਜਵਾਨ ਨੇ ਹੈਰਾਨੀ ਨਾਲ ਕਿਹਾ, "ਕਿਹੜਾ ਰਾਜ਼ ਜਨਾਬ?" ਜਸਵੀਰ ਨੇ ਨਰਮੀ ਨਾਲ ਜਵਾਬ ਦਿੱਤਾ ਕਿ ਨੇਕੀ ਦੀ ਕਦਰ ਕਦੇ ਅਜ਼ਾਇਆ ਨਹੀਂ ਜਾਂਦੀ। ਜਦੋਂ ਵੀ ਵਾਹਿਗੁਰੂ ਦੇ ਨਾਮ 'ਤੇ ਕੁਝ ਦਿਓਗੇ, ਉਹ ਕਈ ਗੁਣਾ ਹੋ ਕੇ ਤੁਹਾਡੇ ਕੋਲ ਵਾਪਸ ਜ਼ਰੂਰ ਆਏਗਾ, ਪਰ ਸ਼ਰਤ ਇਹ ਹੈ ਕਿ ਨੀਅਤ ਸਾਫ਼ ਹੋਵੇ। ਇਹ ਕਹਿ ਕੇ ਜਸਵੀਰ ਨੇ ਨੌਜਵਾਨ ਦੇ ਹੱਥ ਵਿੱਚ ਇੱਕ ਰੁਪਇਆ ਰੱਖਿਆ ਤੇ ਕਿਹਾ, "ਇਹ ਮੇਰਾ ਪਹਿਲਾ ਹੀ ਇਨਾਮ ਹੈ ਤੇਰੇ ਲਈ। ਇਸ ਨਾਲ ਨੇਕੀ ਕਰ ਤੇ ਫਿਰ ਵੇਖ ਵਾਹਿਗੁਰੂ ਤੈਨੂੰ ਕਿਵੇਂ ਨਿਵਾਜ਼ਦਾ ਹੈ।" ਨੌਜਵਾਨ ਦੀਆਂ ਅੱਖਾਂ ਵਿੱਚ ਹੈਰਾਨੀ ਤੇ ਖੁਸ਼ੀ ਸੀ। ਉਹ ਜਾਣਦਾ ਸੀ ਕਿ ਅੱਜ ਉਸ ਨੂੰ ਸਿਰਫ਼ ਰੁਜ਼ਗਾਰ ਹੀ ਨਹੀਂ ਮਿਲਿਆ, ਸਗੋਂ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਵੀ ਮਿਲ ਗਿਆ ਹੈ।
ਜਸਵੀਰ ਦੇ ਚਿਹਰੇ ਤੇ ਇੱਕ ਸਕੂਨ ਭਰੀ ਮੁਸਕਰਾਹਟ ਸੀ। ਉਹ ਜਾਣ ਚੁੱਕਾ ਸੀ ਕਿ ਵਾਹਿਗੁਰੂ ਦੇ ਨਾਮ ਤੇ ਦਿੱਤਾ ਗਿਆ ਇੱਕ ਰੁਪਇਆ ਕਦੇ ਵੀ ਖਤਮ ਨਹੀਂ ਹੁੰਦਾ, ਸਗੋਂ ਸਬਕ ਬਣ ਕੇ ਕਈਆਂ ਦੀ ਜ਼ਿੰਦਗੀ ਬਦਲ ਦਿੰਦਾ ਹੈ। ਇਹੀ ਇਮਾਨਦਾਰੀ ਰਿਜ਼ਕ ਹੈ, ਇਸੇ ਰਿਜ਼ਕ ਵਿੱਚ ਬਰਕਤ ਹੈ, ਇਹੀ ਨੇਕੀ ਦੀ ਅਸਲ ਤਾਕਤ ਹੈ। ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਪ੍ਰੇਰਨਾਦਾਇਕ ਕਹਾਣੀ ਨਾਲ, ਤਦ ਤੱਕ ਧੰਨਵਾਦ।